ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹਾਂ। ਸਭ ਤੋਂ ਪਹਿਲੇ ਰੁਖ ਕਰ ਲਵਾਂਗੇ ਅੰਮ੍ਰਿਤਸਰ ਦਾ, ਜਿੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਪੰਜਾਬ ਪੁਲਿਸ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਲਗਾਤਾਰ ਹੀ ਨਸ਼ਿਆਂ ਦੀ ਰੋਕਥਾਮ ਦੇ ਲਈ ਅਤੇ ਨਸ਼ਿਆਂ ਤੇ ਠੱਲ ਪਾਉਣ ਦੇ ਲਈ ਪੰਜਾਬ ਪੁਲਿਸ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਵੱਡੇ ਐਕਸ਼ਨ ਲਿੱਤੇ ਜਾ ਰਹੇ ਨੇ, ਜਿਸ ਦੇ ਚੱਲਦਿਆਂ ਲਗਾਤਾਰ ਪੰਜਾਬ ਪੁਲਿਸ ਨੂੰ ਇਸ ਦੇ ਖਿਲਾਫ ਵੱਡੀ ਕਾਮਯਾਬੀ ਵੀ ਹਾਸਲ ਹੋ ਰਹੀ ਹੈ। ਅੰਮ੍ਰਿਤਸਰ ਦਿਹਾਤੀ ਦੇ ਥਾਣਾ ਘਰਿੰਡਾ ਵਿਖੇ ਪੁਲਿਸ ਨੂੰ ਨਸ਼ੇ ਦੇ ਖਿਲਾਫ ਇੱਕ ਵੱਡੀ ਸਫਲਤਾ ਮਿਲੀ ਹੈ, ਜਿਸ ਦੇ ਚੱਲਦਿਆਂ ਪੁਲਿਸ ਅਧਿਕਾਰੀ ਅਮਨਦੀਪ ਸਿੰਘ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਹੈ ਕਿ ਸਤਿੰਦਰ ਸਿੰਘ ਦੇ ਜੋ ਕਿ ਐਸਐਸਪੀ ਨੇ ਉਹਨਾਂ ਦੇ ਦਿਸ਼ਾ ਨਿਰਦੇਸ਼ ਹੋਏ ਅਤੇ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਈ ਗਈ ਮੁਹਿੰਮ ਦੇ ਤਹਿਤ ਵੱਡੀ ਕਾਮਯਾਬੀ ਮਿਲੀ ਹੈ। ਉਹਨਾਂ ਨੇ ਕਿਹਾ ਕਿ ਸਾਡੇ ਪੁਲਿਸ ਦੇ ਵੱਲੋਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੇ ਕੋਲੋਂ 1 ਕਿਲੋ ਆਈਸ ਡਰੱਗ ਅਤੇ ਇਸ ਤੋਂ ਇਲਾਵਾ ਕਰੋੜਾਂ ਰੁਪਏ ਜਿਸ ਦੀ ਕੀਮਤ ਦੱਸੀ ਜਾ ਰਹੀ ਹੈ ਤੇ ਉਸ ਤੋਂ ਇਲਾਵਾ 1,40,000 ਡਰੱਗ ਮਨੀ ਵੀ ਜਿਹੜੀ ਹੈ ਬਰਾਮਦ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਹੋਰ ਮਾਮਲੇ ਦੇ ਵਿੱਚ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਦੇ ਕੋਲੋਂ 65 ਗ੍ਰਾਮ ਹੈਰੋਇਨ ਜਿਹੜੀ ਆ ਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ। ਤਾਂ ਦੋਸ਼ੀ ਜਿਹੜੇ ਨੇ ਫੜੇ ਗਏ ਨੇ ਅਤੇ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਲੈ ਕੇ ਉਹਨਾਂ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ ਤੇ ਕਈ ਵੱਡੇ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਜਤਾਈ ਗਈ ਹੈ।
ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਮੁਹਿੰਮ ਜਿਹੜੀ ਛੇੜੀ ਗਈ ਹੈ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਮਾਨਯੋਗ ਸੀਐਮ ਸਾਹਿਬ, ਡੀਜੀਪੀ ਪੰਜਾਬ ਅਤੇ ਸਾਡੇ ਡੀਆਈਜੀ ਸਾਹਿਬ ਸਰਦਾਰ ਸਤਿੰਦਰ ਸਿੰਘ ਆਈਪੀਐਸ ਅਫਸਰ, ਉਹਨਾਂ ਦੇ ਨਾਲ ਸਾਡੇ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਹੇਠ ਕੱਲ੍ਹ ਥਾਣਾ ਘਰਿੰਡਾ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਆ, ਜਿਹਦੇ ਵਿੱਚ ਅਸੀਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਤੇ 1 ਕਿਲੋ ਜਿਹੜੀ ਆਈਸ ਡਰੱਗ ਆ ਉਹ ਅਸੀਂ ਬਰਾਮਦ ਕੀਤੀ ਹੈ ਔਰ ਦੋਸ਼ੀਆਂ ਕੋਲੋਂ 1,40,000 ਡਰੱਗ ਮਨੀ ਮਿਲੀ ਹੈ ਅਤੇ ਅੱਗੇ ਤਫਤੀਸ਼ ਜਾਰੀ ਹੈ, ਜਿਹਦੇ ਵਿੱਚ ਹੋਰ ਵੀ ਬਰਾਮਦਗੀ ਹੋਣ ਦੇ ਆਸਾਰ ਆ। ਇਸੇ ਤਰ੍ਹਾਂ ਹੀ ਇੱਕ ਦੂਸਰਾ ਮੁਕੱਦਮਾ ਦਰਜ ਕੀਤਾ ਗਿਆ ਵਾ, ਜਿਹਦੇ ਵਿੱਚ ਦੋ ਦੋਸ਼ੀ ਜਿਹੜੇ ਸੀਗੇ ਛੋਟੇ ਲੈਵਲ ਤੇ ਪੈਡਲਿੰਗ ਕਰਦੇ ਸੀ, ਉਹਨਾਂ ਦੇ ਖਿਲਾਫ ਵੀ ਮੁਕੱਦਮਾ ਦਰਜ ਕਰਕੇ ਉਹਨਾਂ ਕੋਲੋਂ 65 ਗ੍ਰਾਮ ਜਿਹੜੀ ਹੈਰੋਇਨ ਬਰਾਮਦ ਕੀਤੀ ਗਈ ਹੈ, ਉਹ ਇੱਕ ਅਲੱਗ ਮੁਕੱਦਮਾ ਦਰਜ ਕੀਤਾ ਗਿਆ। ਔਰ ਇਹ ਸਖਤੀ ਨਾਲ ਜਿਹੜਾ ਵਾ ਅਸੀਂ ਸਾਰੇ ਜਿਹੜਾ ਨਸ਼ੇ ਵੇਚਣ ਦਾ ਕੰਮ ਕਰਦੇ ਇਹਨਾਂ ਦੇ ਖਿਲਾਫ ਸਖਤੀ ਨਾਲ ਜਿਹੜਾ ਵਾ ਅਸੀਂ ਕਦਮ ਚੁੱਕ ਰਹੇ ਹਾਂ ਤੇ ਥੋੜ੍ਹੇ ਹੀ ਦਿਨਾਂ ਦੇ ਵਿੱਚ ਇਹਨਾਂ ਦਾ ਸਫਾਇਆ ਕਰਾਂਗੇ, ਜਾਂ ਇਹ ਪੰਜਾਬ ਛੱਡ ਕੇ ਭੱਜਣਗੇ ਤੇ ਜਾਂ ਫਿਰ ਇਹ ਜੇਲ੍ਹ ਦੇ ਅੰਦਰ ਹੋਣਗੇ।
ਸਰ, ਪਿਛਲੇ ਵਕਤ ਤੁਹਾਡੇ ਵੱਲੋਂ 30 ਕਿਲੋ ਵੀ ਹੈਰੋਇਨ ਫੜੀ ਗਈ ਹੈ, ਅੱਜ ਤੱਕ ਹੋਰ ਕਿਤੇ ਵੀ ਫੜੀ ਗਈ ਇੰਨੀ ਇਕੱਠੀ ਕਿ ਜੇ ਤੁਹਾਡੇ ਘਰਿੰਡਾ ਥਾਣੇ 'ਚ ਹੀ ਫੜੀ ਗਈ ਹੈ?
ਦੇਖੋ ਜੀ, ਘਰਿੰਡਾ ਥਾਣਾ ਬਾਰਡਰ ਦੇ ਨਾਲ ਲੱਗਦਾ ਵਾ, ਇੰਟਰਨੈਸ਼ਨਲ ਬਾਰਡਰ ਦੇ ਨਾਲ ਜਿਹੜਾ ਵਾ ਸਮਗਲਰਾਂ ਦੀ ਹਮੇਸ਼ਾ ਤਾਂਘ ਰਹਿੰਦੀ ਆ ਵੀ ਇੱਥੋਂ ਡਰੋਨ ਥਰੂ ਜਾਂ ਪਾਈਪ ਕਿਸੇ ਤਰੀਕੇ ਨਾਲ ਵੀ ਸਮਗਲਿੰਗ ਕੀਤੀ ਜਾਵੇ।
ਜਿਹੜੀ ਪਿੱਛੇ ਜਿਹੜੀ ਸੀ ਇੱਕ ਖੇਪ ਫੜੀ ਗਈ ਆ, ਉਹ ਡਰੋਨ ਰਾਹੀਂ ਜਿਹੜੀ ਸੀ ਉਹ ਸਮਗਲਰ ਕੋਲੋਂ ਵੱਲੋਂ ਜਿਹੜੀ ਸੀ ਮੰਗਵਾਈ ਗਈ ਸੀ, ਜਿਹਦੇ ਵਿੱਚ ਪੰਜਾਬ ਪੁਲਿਸ ਨੇ ਬੜਾ ਵਧੀਆ ਕੰਮ ਕੀਤਾ ਤੇ 30 ਕਿਲੋ ਹੈਰੋਇਨ ਜਿਹੜੀ ਰਿਕਵਰ ਕੀਤੀ ਤੇ ਉਹਦਾ ਮੁੱਖ ਦੋਸ਼ੀ ਅੰਦਰ ਹੈ। ਇਸ ਕਰਕੇ ਉਹਦੇ ਵਿੱਚ ਵੀ ਸਫਲਤਾ ਨਾਲ ਕੰਮ ਕੀਤਾ ਗਿਆ ਤੇ ਅੱਗੇ ਵੀ ਤਫਤੀਸ਼ ਜਾਰੀ ਹੈ।
ਸਰ, ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਇਹ ਦੂਸਰੇ ਕੰਮ ਕਰਨੋਂ ਨਹੀਂ ਹਟ ਰਹੇ?
ਦੇਖੋ ਜੀ, ਪੰਜਾਬ ਪੁਲਿਸ ਇਸ ਵੇਲੇ ਸਖਤ, ਬਿਲਕੁਲ ਸਖਤੀ ਨਾਲ ਕੰਮ ਕਰ ਰਹੀ ਹੈ। ਇਹਨਾਂ ਦੀਆਂ ਜਿਹੜੀਆਂ ਜਾਇਦਾਦਾਂ ਕੁਰਕ ਕਰਾਈਆਂ ਜਾਣਗੀਆਂ, ਜਿਹੜੇ ਵਿਦੇਸ਼ਾਂ 'ਚ ਬੈਠੇ ਨੇ ਉਹਨਾਂ ਨੂੰ ਜਿਹੜਾ ਵਾ ਐਕਸਟ੍ਰੈਡੀਸ਼ਨ ਕਰਕੇ ਲਿਆ ਕੇ ਉਹਨਾਂ ਨੂੰ ਸਜ਼ਾ ਜਿਹੜੀਆਂ ਉਹਨਾਂ ਦੀਆਂ ਦਵਾਈਆਂ ਜਾਣਗੀਆਂ। ਇਹ ਮਤ ਸੋਚਣ ਵੀ ਅਸੀਂ ਵਿਦੇਸ਼ਾਂ 'ਚ ਬੈਠ ਕੇ ਗਲਤ ਕੰਮ ਕਰਾਂਗੇ ਤਾਂ ਬਚ ਜਾਂਗੇ, ਇਹੋ ਜਿਹਾ ਕੁਝ ਨਹੀਂ ਹੋ ਸਕਦਾ। ਇਹਨਾਂ ਨੂੰ ਅਸੀਂ ਜਿਹੜਾ ਸਖਤੀ ਨਾਲ ਜੋ ਸਰਕਾਰ ਨੇ ਕਦਮ ਚੁੱਕਿਆ, ਉਹਨੂੰ ਸਖਤੀ ਨਾਲ ਨਜਿੱਠਿਆ ਜਾਊਗਾ।
ਸਰ, ਜਿਹੜੇ ਦੋਸ਼ੀ ਫੜੇ, ਹੁਣ ਕਾਰਵਾਈ ਕੀ ਕੀਤੀ ਗਈ ਹੈ?
ਜਿਹੜੇ ਦੋਸ਼ੀ ਫੜੇ ਨੇ, ਇੰਟਰੋਗੇਸ਼ਨ ਚੱਲ ਰਹੀ ਹੈ, ਤਫਤੀਸ਼ ਦੌਰਾਨ ਜੋ ਅੱਗੇ ਗੱਲਾਂ ਸਾਹਮਣੇ ਆਉਣਗੀਆਂ ਉਹਨਾਂ ਨੂੰ ਜਿਹੜਾ ਵਾ ਕਿ ਹੋਰ ਬਰਾਮਦਗੀ ਲਈ ਕੋਸ਼ਿਸ਼ ਕੀਤੀ ਜਾਏਗੀ।
ਤੇ ਉਧਰ ਨਗਰ ਕੌਂਸਲ ਡੇਰਾ ਬਾਬਾ ਨਾਨਕ ਦੇ ਵਿੱਚ ਕੁੱਲ 7812 ਵੋਟਰ ਨੇ, ਜਿਨ੍ਹਾਂ ਦੇ ਵਿੱਚੋਂ 3992 ਮਰਦ ਅਤੇ 3820 ਔਰਤਾਂ ਵੋਟਰ ਨੇ। ਨਗਰ ਕੌਂਸਲ ਡੇਰਾ ਬਾਬਾ ਨਾਨਕ ਦੇ ਕੁੱਲ 13 ਵਾਰਡ ਅਤੇ ਡੇਰਾ ਬਾਬਾ ਨਗਰ ਨਿਗਮ ਕੌਂਸਲ ਚੋਣ ਦੇ ਵਿੱਚ 37 ਉਮੀਦਵਾਰ ਮੈਦਾਨ ਦੇ ਵਿੱਚ ਉਤਰੇ। ਇਸ ਮੌਕੇ ਤੇ ਨਤੀਜੇ ਜਦੋਂ ਸਾਹਮਣੇ ਆਏ ਤਾਂ ਆਮ ਆਦਮੀ ਪਾਰਟੀ ਵੱਡੀ ਜਿੱਤ ਹਾਸਲ ਕਰਦੀ ਨਜ਼ਰ ਆਈ। 13 ਸੀਟਾਂ ਦੇ ਵਿੱਚੋਂ 9 ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਨੂੰ ਬਹੁਮਤ ਮਿਲਿਆ, ਕਾਮਯਾਬ ਹੋਈ, ਜਦੋਂ ਕਿ ਕਾਂਗਰਸ ਨੂੰ 4 ਸੀਟਾਂ ਮਿਲੀਆਂ। ਇਸ ਮੌਕੇ ਤੇ ਡੇਰਾ ਬਾਬਾ ਨਾਨਕ ਦੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਨੇ ਇਸ ਮੌਕੇ ਤੇ ਡੇਰਾ ਬਾਬਾ ਨਾਨਕ ਦੇ ਵੋਟਰਾਂ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਸਾਡੀ ਪਾਰਟੀ ਇਸ ਨਗਰ ਕੌਂਸਲ ਦੇ ਵਿੱਚ ਆਪਣਾ ਪ੍ਰਧਾਨ ਬਣਾਏਗੀ ਅਤੇ ਪਿਛਲੇ ਲੰਮੇ ਸਮੇਂ ਤੋਂ ਬੰਦ ਪਏ ਵਿਕਾਸ ਦੇ ਕੰਮ ਜਿਹੜੇ ਨੇ ਉਹ ਕਰਵਾਏ ਜਾਣਗੇ। ਤੇ ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਡੇਰਾ ਬਾਬਾ ਨਾਨਕ ਦੀ ਹੋਈ ਨਗਰ ਕੌਂਸਲ ਦੀ ਚੋਣ ਦੇ ਦੌਰਾਨ ਭਾਰਤੀ ਜਨਤਾ ਪਾਰਟੀ ਅਤੇ ਅਕਾਲੀ ਦਲ ਬਾਦਲ ਦੇ ਵੱਲੋਂ ਕੋਈ ਵੀ ਸੀਟ ਜਿੱਤਣ ਦੇ ਵਿੱਚ ਜਿਹੜੀ ਹੈ ਕਾਮਯਾਬੀ ਨਹੀਂ ਮਿਲੀ।
ਦੇਖੋ ਜੀ, 13 ਚੋਂ 9 ਸੀਟਾਂ ਤੇ ਆਮ ਆਦਮੀ ਪਾਰਟੀ ਜਿੱਤੀ ਹੈ, ਤਾਂ ਬਹੁਤ ਵੱਡੀ ਲੀਡ ਤੇ ਜਿੱਤੇ ਨੇ ਜਿਹੜੇ ਬੰਦੇ ਜਿੱਤੇ ਨੇ। ਆ ਸ਼ੌਂਕੀ ਸਾਹਿਬ ਨੂੰ 300 ਤੇ ਕਿੰਨੀਆਂ, 200 ਕਿੰਨੀਆਂ ਤੇ ਜਿੱਤੇ ਅੰਮਾ? 250 ਦੀ। 250 ਵੋਟ ਦੀ ਲੀਡ ਲੈ ਕੇ ਐਮਸੀ 250 ਵੋਟ ਦੀ ਲੀਡ ਨਾਲ ਜਿੱਤਿਆ। ਆ ਦੇਖ ਲਓ ਕਿੰਨੀ ਵੱਡੀ ਲੀਡ ਆ। ਜੁਗਨੂ ਜਿੱਤ ਗਿਆ, 165 ਵੋਟਾਂ ਦੀ ਲੀਡ ਨਾਲ ਜੁਗਨੂ ਜਿੱਤ ਗਿਆ। ਮੇਰੇ ਐਮਸੀ 9 ਜਿੱਤੇ ਆ ਜੀ ਆਮ ਆਦਮੀ ਪਾਰਟੀ ਦੇ। ਹਾਂ, ਮੈਸੇਜ ਇਹੀ ਆ ਕਿ ਲੋਕਾਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਖੁਸ਼ ਹੋ ਕੇ ਮੋਹਰ ਲਾਈ ਹੈ। ਮੈਂ ਡੇਰਾ ਬਾਬਾ ਨਾਨਕ ਵਾਲਿਆਂ ਦਾ ਹਮੇਸ਼ਾ ਹੀ ਰਿਣੀ ਰਵਾਂਗਾ, ਜਿਨ੍ਹਾਂ ਲੰਮੇ ਸਮੇਂ ਤੋਂ ਜਿੱਥੇ ਕਾਂਗਰਸ ਦਾ ਜਿਹੜੀ ਸ਼ਹਿਰ 'ਚ ਕਬਜ਼ਾ ਸੀਗਾ, ਅੱਜ ਕਬਜ਼ਾ ਤੋੜ ਕੇ ਮਿਊਨਿਸਪਲ ਕਮੇਟੀ ਦਫ਼ਤਰ 'ਚ ਆਮ ਆਦਮੀ ਪਾਰਟੀ ਦਾ ਝੰਡਾ ਜਿਹੜਾ ਡੇਰਾ ਬਾਬਾ ਨਾਨਕ ਵਾਲਿਆਂ ਨੇ ਗੱਡਿਆ।
ਹੁਣ ਖੇਤੀਬਾੜੀ ਬਣ ਗਈ ਆ।
ਆਉਣ ਵਾਲੇ ਸਮੇਂ 'ਚ ਤੁਹਾਨੂੰ ਦੱਸਾਂਗੇ ਸ਼ਹਿਰ ਦਾ ਡਿਵੈਲਪਮੈਂਟ ਜਿਹੜੀ ਹੈ ਕਮੇਟੀ ਦੇ ਰਾਹੀਂ ਹੋਏਗਾ।
ਤਾਂ ਨਸ਼ਿਆਂ ਦੇ ਖਿਲਾਫ ਛੇੜੀ ਗਈ ਜੰਗ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਵੱਖ-ਵੱਖ ਥਾਵਾਂ ਦੇ ਉੱਤੇ ਪੁਲਿਸ ਦੇ ਵੱਲੋਂ ਕਾਸੋ ਆਪਰੇਸ਼ਨ ਚਲਾਇਆ ਗਿਆ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਛਾਪੇਮਾਰੀ ਕੀਤੀ ਗਈ, ਨਸ਼ਾ ਤਸਕਰਾਂ ਦੇ ਘਰ ਵੀ ਢਹਿ ਢੇਰੀ ਕੀਤੇ ਗਏ। ਕਿਤੇ ਨਾ ਕਿਤੇ ਇਸ ਪੁਲਿਸ ਪ੍ਰਸ਼ਾਸਨ ਦੀ, ਪੰਜਾਬ ਸਰਕਾਰ ਦੀ ਇਸ ਕਾਰਵਾਈ ਤੋਂ ਲੋਕ ਖੁਸ਼ ਨੇ ਅਤੇ ਸ਼ਲਾਘਾ ਵੀ ਕੀਤੀ ਜਾ ਰਹੀ ਹੈ। ਲੋਕਾਂ ਦੀ ਰਾਏ ਲਿੱਤੀ ਗਈ ਹੈ, ਸਾਡੇ ਪੱਤਰਕਾਰ ਨੇ ਗੱਲਬਾਤ ਕੀਤੀ ਹੈ, ਜਾਣਦੇ ਹਾਂ ਕੀ ਕੁਝ ਕਹਿਣਾ।
ਪੰਜਾਬ ਸਰਕਾਰ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇੱਕ ਬਹੁਤ ਵੱਡਾ ਇਨੀਸ਼ੀਏਟਿਵ ਲਿੱਤਾ ਗਿਆ ਹੈ, ਜਿਸ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਪੰਜਾਬ ਵਿੱਚ ਨਸ਼ੇ ਨੂੰ 3 ਮਹੀਨਿਆਂ ਦੇ ਵਿੱਚ ਪੂਰੀ ਤਰ੍ਹਾਂ ਨਾਲ ਖਤਮ ਕੀਤਾ ਜਾਵੇਗਾ, ਜਿਸ ਨੂੰ ਲੈ ਕੇ ਲਗਾਤਾਰ ਹੀ ਪੰਜਾਬ ਪੁਲਿਸ ਐਕਸ਼ਨ ਮੋਡ ਵਿੱਚ ਨਜ਼ਰ ਆ ਰਹੀ ਹੈ ਤੇ ਨਾਲ ਹੀ ਜਿਨ੍ਹਾਂ ਲੋਕਾਂ ਵੱਲੋਂ ਨਸ਼ਾ ਵੇਚਿਆ ਜਾ ਰਿਹਾ ਹੈ ਉਹਨਾਂ ਦੇ ਘਰਾਂ ਦੇ ਵਿੱਚ ਵੀ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਨਾਲ ਨਾਲ ਉਹਨਾਂ ਦੇ ਘਰ ਡਿਮੋਲਿਸ਼ ਜਿਹੜੇ ਨੇ ਉਹ ਵੀ ਕੀਤੇ ਜਾ ਰਹੇ ਨੇ। ਲੇਕਿਨ ਤੁਹਾਨੂੰ ਇੱਕ ਇਸ ਤਰ੍ਹਾਂ ਦੇ ਨੌਜਵਾਨ ਨਾਲ ਮਿਲਾਉਣ ਜਾ ਰਿਹਾ ਜਿਸ ਵੱਲੋਂ ਲਗਾਤਾਰ ਹੀ ਨਸ਼ੇ ਨੂੰ ਲੈ ਕੇ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਨੇ ਉਹ ਜੱਗ ਜ਼ਾਹਰ ਕੀਤੀਆਂ ਗਈਆਂ ਸਨ ਅਤੇ ਉਹਨਾਂ ਵੱਲੋਂ ਇੱਕ ਲਿਸਟ ਵੀ ਜਾਰੀ ਕਰਵਾਈ ਗਈ ਸੀ, ਜਿਸ ਵਿੱਚ ਸਾਫ਼ ਤੌਰ ਤੇ ਦੱਸਿਆ ਗਿਆ ਸੀਗਾ ਕਿ ਇਸ ਇਲਾਕੇ ਦੇ ਵਿੱਚ ਇਹ ਇਹ ਜਿਹੜੇ ਲੋਕ ਨੇ ਇਹ ਨਸ਼ਾ ਵੇਚਦੇ ਨੇ। ਲੇਕਿਨ ਪੁਲਿਸ ਪ੍ਰਸ਼ਾਸਨ ਉਹਨਾਂ ਤੱਕ ਨਹੀਂ ਪਹੁੰਚ ਪਾ ਰਿਹਾ ਜਾਂ ਪੁਲਿਸ ਪ੍ਰਸ਼ਾਸਨ ਵੱਲੋਂ ਖੁਦ ਉਹਨਾਂ ਨੂੰ ਢਿੱਲ ਦਿੱਤੀ ਜਾ ਰਹੀ ਹੈ। ਇਸ ਬਾਬਤ ਗੱਲਬਾਤ ਕਰਨ ਲਈ ਤਿਆਰ ਨੇ ਸਾਡੇ ਨਾਲ ਸ਼ਹੀਦ ਭਗਤ ਸਿੰਘ ਸਭਾ ਤੋਂ ਸਰਬਜੀਤ ਸਿੰਘ ਹੈਰੀ। ਹੈਰੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੋਗੇ, ਪੰਜਾਬ ਸਰਕਾਰ ਦਾ ਜੋ ਇਨੀਸ਼ੀਏਟਿਵ ਹੈ, 3 ਮਹੀਨੇ ਦੇ ਵਿੱਚ ਵਿੱਚ ਉਹਨਾਂ ਨੇ ਕਿਹਾ ਕਿ ਇਸ ਨਸ਼ਾ ਪੂਰੀ ਤਰ੍ਹਾਂ ਨਾਲ ਖਤਮ ਕਰਨ ਜਾ ਰਹੇ ਨੇ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਜੀ?
ਜੇ ਤੇ ਸੱਚੀਓ ਹੀ ਇਮਾਨਦਾਰੀ ਨਾਲ ਉਹ ਕੰਮ ਕਰਨਾ ਚਾਹੁੰਦੇ ਆ ਨਸ਼ੇ ਦੇ ਉੱਤੇ, ਕਿਉਂਕਿ ਬੜਾ ਵੱਡਾ ਮਸਲਾ ਆ ਇਸ ਲਈ।
ਜੀ
ਓਨੇ ਲੋਕ ਜੰਗ ਦੇ ਮੈਦਾਨ 'ਚ ਨਹੀਂ ਸ਼ਹੀਦ ਹੁੰਦੇ, ਓਨੇ ਲੋਕ ਐਕਸੀਡੈਂਟਾਂ 'ਚ ਨਹੀਂ ਉਹਨਾਂ ਦੀ ਮੌਤ ਹੁੰਦੀ। ਚਲੋ ਇਹ ਵੀ ਮਾੜੀ ਗੱਲ ਹੈ ਐਕਸੀਡੈਂਟ ਹੋਣਾ ਵੀ। ਓਨੇ ਲੋਕ ਹਸਪਤਾਲਾਂ 'ਚ ਬਿਮਾਰੀਆਂ ਨਾਲ ਨਹੀਂ ਮਰਦੇ ਜਿੰਨੇ ਲੋਕ ਜਿਹੜੇ ਨਸ਼ੇ ਨਾਲ ਮਰਦੇ ਆ ਤੇ ਇੱਕ ਛੋਟੀ ਜਿਹੀ ਸੂਈ ਨਾਲ ਜਿਨ੍ਹਾਂ ਦੀ ਮੌਤ ਹੁੰਦੀ ਆ, ਪੰਜਾਬ 'ਚ ਬੜੀ ਵੱਡੀ ਗਿਣਤੀ ਆ। ਤੇ ਜੇ ਸੱਚੇ ਮਨ ਨਾਲ ਪੰਜਾਬ ਸਰਕਾਰ ਇਹ ਕੰਮ ਕਰਨਾ ਚਾਹੁੰਦੀ ਆ, ਆਪਣੇ ਨੌਜਵਾਨਾਂ ਨੂੰ ਬਚਾਉਣਾ ਚਾਹੁੰਦੀ ਆ, ਪੰਜਾਬ ਦੀ ਖਲਖਤ ਨੂੰ ਬਚਾਉਣਾ ਚਾਹੁੰਦੀ ਆ, ਪੰਜਾਬ ਦੇ ਜਿਹੜੇ ਉਹ ਲੋਕ ਆ ਜਿਹੜੇ ਲੁੱਟੇ ਵੀ ਜਾ ਰਹੇ ਆ ਤੇ ਪੁੱਟੇ ਵੀ ਜਾ ਰਹੇ ਆ, ਉਹਨਾਂ ਨੂੰ ਬਚਾਉਣ ਦੀ ਜੇ ਕੋਸ਼ਿਸ਼ ਕਰਦੇ ਆ ਤੇ ਅਸੀਂ ਇਸ ਚੀਜ਼ ਦਾ ਸਵਾਗਤ ਕਰਦੇ ਆ।
ਲੇਕਿਨ ਤੁਹਾਡੇ ਵੱਲੋਂ ਬਹੁਤ ਸਾਰੀਆਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕੀਤੀਆਂ ਗਈਆਂ, ਚਾਹੇ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਹੋਵੇ, ਚਾਹੇ ਤੁਹਾਡੇ ਇਲਾਕੇ ਦੀਆਂ ਹੋਣ, ਚਾਹੇ ਹੋਰ ਇਲਾਕਿਆਂ ਦੀਆਂ ਹੋਣ। ਕੀ ਲੱਗਦਾ ਹੈ ਕਿ ਉਹਨਾਂ ਲੋਕਾਂ ਦੇ ਉੱਤੇ ਵੀ ਮਾਮਲਾ ਦਰਜ ਹੋ ਸਕਦਾ? ਕਿਉਂਕਿ ਤੁਸੀਂ ਇੱਕ ਬਹੁਤ ਵੱਡਾ ਪ੍ਰੋਟੈਸਟ ਵੀ ਕੀਤਾ ਸੀਗਾ ਪੁਲਿਸ ਅਧਿਕਾਰੀਆਂ ਦੇ ਖਿਲਾਫ ਔਰ ਅਧਿਕਾਰੀ ਕਹਿੰਦੇ ਸਨ ਕਿ ਤੁਹਾਡੇ ਤੇ ਮਾਮਲਾ ਦਰਜ ਕਰ ਦਾਂਗੇ। ਕੀ ਲੱਗਦਾ ਹੈ ਕਿ ਉਹਨਾਂ ਦੇ ਖਿਲਾਫ ਕਾਰਵਾਈ ਹੋ ਪਾਏਗੀ ਜਿਹੜੇ ਲੋਕ ਵੱਡੇ ਧਰਾਤਲ ਨਾਲ ਜੁੜੇ ਹੋਏ ਨੇ ਜਾਂ ਵੱਡੇ ਰਸੂਖਦਾਰ ਨੇ?
ਠੀਕ ਆ, ਇੱਕ ਪਾਸੇ ਨਸ਼ਾ ਵੇਚਣ ਵਾਲੇ, ਇੱਕ ਪਾਸੇ ਨਸ਼ਾ ਵਿਕਾਉਣ ਵਾਲੇ, ਇੱਕ ਦੋ ਧੜੇ ਬਣੇ ਹੋਏ, ਇੱਕ ਵਿਕਾਉਣ ਵਾਲੇ ਤੇ ਇੱਕ ਵੇਚਣ ਵਾਲੇ। ਵੇਚਣ ਵਾਲੇ ਦੇ ਲੋਕਾਂ ਦੇ ਘਰ ਦੇ ਜਿਹੜੇ ਬਾਲੇ ਨਹੀਂ ਪਏ, ਜਿਹੜੇ ਵਿਕਾਉਣ ਵਾਲੇ ਉਹਨਾਂ ਦੀਆਂ ਕੋਠੀਆਂ ਪਈਆਂ। ਉਹਦੇ ਨਾਲ ਪ੍ਰਸ਼ਾਸਨ ਦੇ ਕੁਝ ਅਧਿਕਾਰੀ, ਮੈਂ ਪੰਜੇ ਉਂਗਲਾਂ ਬਰਾਬਰ ਨਹੀਂ ਕਹਿੰਦਾ, ਪ੍ਰਸ਼ਾਸਨ ਦੇ ਕੁਝ ਅਧਿਕਾਰੀ ਨਾਲ ਜੁੜੇ ਆ ਸ਼ਾਸਨ ਦੇ। ਜਿਹੜੀ ਸਰਕਾਰ, ਮੈਂ ਭਗਵੰਤ ਮਾਨ ਸਾਹਿਬ ਨੂੰ ਇਹ ਵੀ ਗੱਲ ਕਹਿਣਾ ਚਾਹੁੰਦਾ ਵੀ ਜਿਹੜੀ ਤੁਹਾਡੀ ਸਰਕਾਰ ਆ, ਉਹਦੇ ਵੀ ਕੁਛ ਨਾ ਕੁਛ ਲੋਕ ਜਿਹੜੇ ਆ ਉਹ ਨਾਲ ਜੁੜੇ ਆ। ਇੱਕ ਵਾਰੀ ਬੇਨਤੀ ਆ ਵੀ ਆਪਣੇ ਐਮਐਲਏ ਦੇ ਕੱਪੜੇ ਜ਼ਰੂਰ ਖੰਗਾਲਿਓ, ਉਹਨਾਂ ਨੂੰ ਝਾੜ ਕੇ ਪੁੱਠਾ ਕਰਕੇ ਵੇਖਿਓ ਜ਼ਰੂਰ, ਬੜਾ ਕੁਛ ਤੁਹਾਡੇ ਐਮਐਲਏ ਚੋਂ ਹੀ ਨਿਕਲ ਆਉਣਾ। ਦੂਜੇ ਪਾਸੇ ਉਹ ਪ੍ਰਸ਼ਾਸਨ ਹੈ ਜਿਹੜਾ ਪ੍ਰਸ਼ਾਸਨ ਇਸ ਕਾਨੂੰਨ ਦੀ ਵਿਵਸਥਾ ਨੂੰ ਠੀਕ ਰੱਖਣ ਲਈ ਤਿਆਰ ਕੀਤਾ ਗਿਆ, ਜਿਹੜਾ ਲੋਕਾਂ ਦੀ ਸੇਵਾ ਲਈ ਆ, ਪਰ ਵਾਕਈ ਇਹ ਲੋਕਾਂ ਦੀ ਸੇਵਾ ਕਰਦਾ ਦੂਜੇ ਢੰਗ 'ਚ। ਇੱਕ ਪਾਸੇ ਉਹ ਲੋਕ ਨੇ ਜਿਹੜੇ ਨਸ਼ੇ ਦੇ ਖਿਲਾਫ ਬੋਲਦੇ ਨੇ, ਇੱਕ ਪਾਸੇ ਉਹ ਲੋਕ ਨੇ ਜਿਹੜੇ ਧੜਾ ਧੜ ਨਸ਼ਾ ਤੁਹਾਡੀ ਸਰਕਾਰ ਦੇ ਵਿੱਚ ਰਹਿੰਦਿਆਂ ਵੇਚ ਰਹੇ ਆ। ਇੱਕ ਪਾਸੇ ਉਹ ਪ੍ਰਸ਼ਾਸਨ ਹੈ ਜਿਨ੍ਹਾਂ ਨੇ ਉਹਨਾਂ ਲੋਕਾਂ ਦੀ ਰਾਖੀ ਕਰਨੀ ਹੈ ਜਿਹੜੇ ਲੋਕ ਨਸ਼ੇ ਨੂੰ ਠੱਲ ਪਾਉਣਾ ਚਾਹੁੰਦੇ ਆ, ਉਸ ਬਾਬਤ ਆਵਾਜ਼ ਚੁੱਕਦੇ ਆ, ਆਪਣੇ ਸਿਰ ਤੇ ਕਫਨ ਬੰਨ੍ਹ ਕੇ ਚੱਲਦੇ ਆ। ਉਹਨਾਂ ਨੂੰ ਨਸ਼ਾ ਤਸਕਰਾਂ ਤੋਂ ਖਤਰਾ ਹੋ ਸਕਦਾ, ਉਹਨਾਂ ਨੂੰ ਨਸ਼ਾ ਵੇਚਣ ਵਾਲਿਆਂ ਤੋਂ ਖਤਰਾ ਹੋ ਸਕਦਾ ਤੇ ਨਸ਼ਾ ਪੀਣ ਵਾਲਿਆਂ ਤੋਂ ਖਤਰਾ ਹੋ ਸਕਦਾ, ਕਿਉਂਕਿ ਅਸੀਂ ਲਗਾਤਾਰ ਵੀਡੀਓ ਜਿਹੜੀਆਂ ਵਾਇਰਲ ਕਰ ਰਹੇ, ਜਿਵੇਂ ਤੁਸੀਂ ਦੱਸਿਆ, ਤੁਸੀਂ ਹਜ਼ਾਰਾਂ ਵੀਡੀਓ ਜਿਹੜੀਆਂ ਆਪਣੇ ਚੈਨਲ ਤੇ ਵੀ ਮੇਰੀਆਂ ਚਲਾਈਆਂ, ਜਿਹੜੀਆਂ ਸ਼੍ਰੀ ਦਰਬਾਰ ਸਾਹਿਬ ਜਿਹਨੂੰ ਅਸੀਂ ਨਤਮਸਤਕ ਹੁੰਨੇ ਆ ਸਵੇਰੇ ਤੜਕੇ ਜਾ ਕੇ 2-2 ਵਜੇ ਦੀਆਂ ਰਾਤ, ਜਿਹਦੇ 'ਚ ਇੱਕ ਕਾਰਵਾਈ ਇਸ ਵੇਲੇ ਡੀਐਸਪੀ ਨੇ ਸ਼ਿਵਦਰਸ਼ਨ ਜੀ, ਉਹਨਾਂ ਦੀ ਅਗਵਾਈ ਦੇ ਵਿੱਚ 35 ਨੌਜਵਾਨਾਂ ਨੂੰ ਉੱਥੋਂ ਚੱਕਿਆ ਸੀ ਤੇ ਉਹਨਾਂ ਤੇ ਕਾਰਵਾਈ ਕੀਤੀ ਸੀ। ਮੈਂ ਉਸ ਚੀਜ਼ ਦਾ ਵੀ ਸਵਾਗਤ ਕਰਦਾ। ਅੱਜ ਤੋਂ ਕੋਈ 1.5-2 ਸਾਲ ਪਹਿਲਾਂ ਤੁਸੀਂ ਵੀ ਮੇਰੀ ਇੰਟਰਵਿਊ ਕੀਤੀ ਸੀ, ਪਰ ਅੱਜ ਉਸ ਪ੍ਰਸ਼ਾਸਨ ਤੋਂ ਸਾਨੂੰ ਕਿਤੇ ਨਾ ਕਿਤੇ ਖਤਰਾ ਆ, ਜਿਹੜਾ ਪ੍ਰਸ਼ਾਸਨ ਸਾਨੂੰ ਥਾਣੇ 'ਚ ਬਹਿ ਕੇ ਇਹ ਧਮਕੀਆਂ ਆਪਣੇ ਮੂੰਹ 'ਚੋਂ ਦਿੰਦਾ ਵੀ ਤੁਹਾਨੂੰ ਨਸ਼ਾ ਤਸਕਰਾਂ ਨੇ ਮਰਵਾ ਦੇਣਾ, ਤੁਹਾਡਾ ਕੋਈ ਜਿਨਸੀ ਨੁਕਸਾਨ ਕਰ ਸਕਦੇ ਆ, ਤੁਹਾਡਾ ਕੋਈ ਦੂਸਰਾ ਨੁਕਸਾਨ ਕਰ ਸਕਦੇ ਆ, ਤੁਹਾਡਾ ਕਤਲ ਵੀ ਕਰਾ ਸਕਦੇ ਆ। ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਪ੍ਰਸ਼ਾਸਨ ਦੇ ਮੂੰਹੋਂ ਸੁਣਨਾ ਬੜੀ ਅਜੀਬ ਜਿਹੀ ਗੱਲ ਆ, ਕਿਉਂਕਿ ਪ੍ਰਸ਼ਾਸਨ ਨੇ ਸਾਡੇ ਰਾਖੇ ਬਣਨਾ ਸੀ, ਪਰ ਅੱਜ ਪ੍ਰਸ਼ਾਸਨ ਦੇ ਕੁਛ ਅਧਿਕਾਰੀ ਜਿਹੜੇ ਆ ਉਹ ਨਸ਼ਾ ਤਸਕਰਾਂ ਨਾਲ ਰਲ ਕੇ ਇਸ ਸਿਸਟਮ 'ਚ ਜਿਹੜਾ ਨਸ਼ਾ ਵਿਕਾ ਰਹੇ ਆ ਤੇ ਧੀਆਂ ਪੁੱਤਾਂ ਨੂੰ ਮਰਾਉਣ ਤੱਕ ਉਹ ਖੜਨਦੇ ਆ ਤੇ ਆਪਣੇ ਜਿਹੜੀਆਂ ਜਾਇਦਾਦਾਂ ਬਣਾ ਰਹੇ ਆ। ਇੱਕ ਵਾਰੀ ਜਿਹੜੇ ਉਹਨਾਂ ਅਧਿਕਾਰੀਆਂ ਦਾ ਬੈਕਗਰਾਉਂਡ ਤੇ ਜਿਹੜਾ ਪ੍ਰੈਜ਼ੈਂਟ ਟਾਈਮ ਆ ਉਹ ਵੀ ਜ਼ਰੂਰ ਵੇਖਣ ਵੀ ਉਹਨਾਂ ਦੀ ਜਾਇਦਾਦ ਕਿੱਥੋਂ ਆਈ। ਦੂਸਰੀ ਨਾਲ ਆਪਣੇ ਜਿਹੜੇ ਐਮਐਲਏ ਆ, ਜਿਹੜੀਆਂ ਲਿਸਟਾਂ ਉਹਨਾਂ ਨੇ ਜਦੋਂ ਉਹਨਾਂ ਨੇ ਇਲੈਕਸ਼ਨ ਲੜਨੀ ਸੀ ਉਹਦੇ ਵਿੱਚ ਵੇਰਵਾ ਦਿੱਤਾ ਸੀ ਆਪਣੀ ਜਾਇਦਾਦ ਦਾ, ਉਹ ਵੀ ਖੰਗਾਲੋ ਤੇ ਅੱਜ ਦੀ ਜਾਇਦਾਦ ਵੀ ਉਹਨਾਂ ਨੇ ਕਿੱਥੇ ਕਿੱਥੇ ਕਿੰਨੀ ਕਿੰਨੀ ਜਗ੍ਹਾ ਲਈ, ਕਿੰਨੇ ਨਜਾਇਜ਼ ਕਬਜ਼ਿਆਂ ਵਾਲੀ ਜਗ੍ਹਾ ਲਈ, ਕਿੱਥੋਂ ਕਿੱਥੋਂ ਉਹਨਾਂ ਨੇ ਮਹੀਨੇ ਵਸੂਲੇ ਆ, ਉਹ ਵੀ ਜ਼ਰੂਰ ਇੱਕ ਵਾਰੀ ਬੇਨਤੀ ਆ ਵੀ ਉਹ ਵੀ ਇੱਕ ਵਾਰੀ ਜ਼ਰੂਰ ਝਾਤ ਮਾਰਿਓ, ਤਾਂ ਜੋ ਜੇ ਪੰਜਾਬ ਨੂੰ ਸੱਚੇ ਮਨੋਂ ਤੁਸੀਂ ਨਸ਼ਾ ਮੁਕਤ ਕਰਨਾ ਚਾਹੁੰਦੇ, ਇੱਕ ਵਾਰੀ ਪਹਿਲਾਂ ਇਹ ਦੋਨਾਂ ਚੀਜ਼ਾਂ ਥੱਲਿਓਂ ਸੋਟਾ ਫੇਰ ਕੇ ਵੇਖੋ, ਫਿਰ ਦੂਜੇ ਬੰਦੇ ਜਿਹੜੇ ਆਪਣੇ ਆਪ ਕਾਬੂ ਆਣਗੇ, ਇਹਨਾਂ ਤੇ ਨਕੇਲ ਕੱਸ ਲਓ, ਆਪਣੇ ਆਪ ਸਿਸਟਮ ਸਾਫ਼ ਹੋ ਜਾਏਗਾ।
ਲੇਕਿਨ ਤੁਹਾਨੂੰ ਲੱਗਦਾ ਨਹੀਂ ਕਿ ਜਿਸ ਤਰ੍ਹਾਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਹੋਣਾਂ ਵੱਲੋਂ ਇੱਕ ਸਿਰਫ ਆਡੀਓ ਵਾਇਰਲ ਹੋਈ ਸੀ ਪੈਸੇ ਨੂੰ ਲੈਣ ਦੇਣ ਨੂੰ ਲੈ ਕੇ ਨਸ਼ਾ ਤਸਕਰ ਦੇ ਨਾਲ ਜਾਂ ਪੁਲਿਸ ਅਧਿਕਾਰੀਆਂ ਦੀ ਹੋ ਰਹੀ ਸੀ, ਉਸੇ ਟਾਈਮ ਤੁਰੰਤ ਹੀ ਐਸਐਚਓ ਤੇ ਵੀ ਕਾਰਵਾਈ ਹੋਈ, ਉਸੇ ਟਾਈਮ ਹੀ ਉਸ ਅਧਿਕਾਰੀ ਨੂੰ ਡਿਸਮਿਸ ਕਰ ਦਿੱਤਾ ਗਿਆ। ਤੁਹਾਨੂੰ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਪ੍ਰੈਸ਼ਰ ਨਜ਼ਰ ਆ ਰਿਹਾ ਤੁਹਾਨੂੰ ਕਿਤੇ ਨਾ ਕਿਤੇ?
ਨਹੀਂ, ਬਿਲਕੁਲ ਕੋਈ ਪ੍ਰੈਸ਼ਰ ਨਹੀਂ ਨਜ਼ਰ ਆ ਰਿਹਾ। ਇੱਕ ਅੱਧੇ ਬੰਦੇ ਜੇ ਅਸੀਂ ਕਮਾਦ 'ਚ ਵੜ ਗਏ ਤੇ ਇੱਕ ਗੰਨਾ ਤੋੜ ਕੇ ਪਰੇ ਸੁੱਟਤਾ ਤੇ ਇਹਦਾ ਮਤਲਬ ਇਹ ਨਹੀਂ ਹੁੰਦਾ। ਤੁਸੀਂ ਦੇਖਿਆ ਹੋਣਾ ਵੀ ਨਸ਼ਾ ਤਸਕਰਾਂ ਦੇ ਇੰਨੇ ਹੌਸਲੇ ਵੱਧ ਚੁੱਕੇ ਸੀਗੇ ਵੀ ਜਦੋਂ ਅਸੀਂ ਨਸ਼ੇ ਖਿਲਾਫ ਆਵਾਜ਼ ਚੁੱਕਦੇ ਸੀ ਪਿੰਡਾਂ ਦੀਆਂ ਪਿੰਡਾਂ, ਅੱਜ ਵੀ ਮੈਂ ਮੇਰੇ ਨਾਲ ਕਮਿਸ਼ਨਰ ਸਾਹਿਬ ਖੁਦ ਹੋਣ, ਮੈਂ ਉਹਨਾਂ ਨੂੰ ਸ਼ਰੇਆਮ ਲੈ ਕੇ ਜਾਂਦਾ ਕਿੱਥੇ ਨਸ਼ਾ ਹੋਇਆ ਤਾਂ ਮੈਂ ਖਰੀਦ ਕੇ ਦੇ ਦਿੰਦਾ, ਆਪਣੇ ਬੰਦੇ ਲਾ ਕੇ ਉੱਥੋਂ ਖਰੀਦ ਲੈਣਗੇ ਤੇ ਉਹਨਾਂ ਨੂੰ ਦੇ ਦੇਣਗੇ ਵੀ ਆਹ ਨਸ਼ਾ। ਇੱਕ ਪਾਸੇ ਸਾਡੀ ਟੀਮ ਸੀਗੀ, ਜਿਹੜੀ ਟੀਮ ਦੇ ਉੱਤੇ ਜਦੋਂ ਨਸ਼ੇ ਖਿਲਾਫ ਆਵਾਜ਼ ਚੁੱਕੀ, ਵੀਡੀਓ ਵਾਇਰਲ ਕੀਤੀਆਂ, ਉਹਨਾਂ ਨੇ ਕੀ ਕੀਤਾ ਵੀ ਹੈਰੀ ਨੂੰ ਕੁਛ ਨਾ ਕਿਹੋ ਵੀ ਇਹ ਟੀਮ ਨੂੰ ਪਾੜਨਾ ਕਹਿੰਦੇ। ਉਹਨਾਂ ਨੇ ਲਗਾਤਾਰ ਮੈਨੂੰ ਮਾਰਨ ਦੀਆਂ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ ਤੇ ਨਾਲ ਦੀ ਨਾਲ ਮੇਰੇ ਜਿਹੜੇ ਦੋਸਤ ਮੇਰੇ ਨਾਲ ਚੱਲੇ ਸੀ ਉਹਨਾਂ ਦੇ ਉੱਤੇ ਹਮਲੇ ਕਰਨੇ ਸ਼ੁਰੂ ਕਰਤੇ, ਉਹਨਾਂ ਦੀ ਵੱਢ ਟੁੱਕ ਜਿਹੜੀ ਆ ਉਹ ਕਰਨੀ ਸ਼ੁਰੂ ਕਰ ਦਿੱਤੀ, ਜਿਹਦੇ ਕਰਕੇ ਮੈਨੂੰ ਆਪਣੀ ਟੀਮ ਨੂੰ ਪਿੱਛੇ ਕਰਨਾ ਪਿਆ। ਕਿਉਂਕਿ ਇਹ ਲੜਾਈ ਫਿਰ ਜਦੋਂ ਮੇਰੇ ਟੀਮ ਦੇ ਉੱਤੇ ਨੁਕਸਾਨ ਆਊਗਾ ਤੇ ਪਰਿਵਾਰ ਵੀ ਆਖਣਗੇ ਵੀ ਇਹ ਸਾਡਾ ਬੱਚਾ ਇਹਦੇ ਨਾਲ ਗਿਆ ਸੀਗਾ ਤੇ ਇਹਨੇ ਸਾਡੇ ਬੱਚੇ ਦਾ ਨੁਕਸਾਨ ਕਰਵਾਤਾ। ਇਸੇ ਕਰਕੇ ਮੈਂ ਆਪਣੀ ਟੀਮ ਨੂੰ ਪਿੱਛੇ ਕਰਕੇ ਇਕੱਲਾ ਹੀ ਆਪਣੇ ਤੌਰ ਤੇ ਹੁਣ ਜਿਹੜਾ ਨਸ਼ੇ ਖਿਲਾਫ ਕੰਮ ਕਰ ਰਿਹਾ। ਪਰ ਜਿਹੜਾ ਪ੍ਰਸ਼ਾਸਨ ਆ ਉਹ ਕਿਤੇ ਨਾ ਕਿਤੇ ਹਾਲੇ ਵੀ ਘੂਕ ਨਹੀਂ ਸੁੱਤਾ। ਸ਼ਾਇਦ ਆ ਜਿਹੜੀ ਭਗਵੰਤ ਮਾਨ ਸਾਹਿਬ ਨੇ ਜਿਹੜਾ ਫੈਸਲਾ ਲਿਆ, ਸ਼ਾਇਦ ਕਿਤੇ ਉਹਨਾਂ ਦੇ ਕੰਨ ਦੇ ਲਾਗੇ ਕੋਈ ਵਿਸਲ ਵੱਜੇ। ਅਸੀਂ ਤੇ ਵਿਸਲ ਬਲੋਅਰ ਹੈਗੇ ਆ।
ਨਹੀਂ, ਲੇਕਿਨ ਤੁਹਾਨੂੰ ਲੱਗਦਾ ਨਹੀਂ ਕਾਰਵਾਈ ਹੋ ਰਹੀ ਹੈ? ਕਿਉਂਕਿ ਹੁਣ ਤੇ ਪੰਜਾਬ 'ਚ ਉਹਨਾਂ ਲੋਕਾਂ ਦੇ ਘਰ ਤੇ ਵੀ ਢਾਉਣੇ ਸ਼ੁਰੂ ਕਰਤੇ ਨੇ ਜਿਨ੍ਹਾਂ ਨੇ ਨਸ਼ੇ ਦੇ ਕਾਰਨ ਉਹ ਘਰ ਬਣਾਏ ਨੇ। ਤੁਹਾਡੀ ਨਜ਼ਰ 'ਚ ਕੋਈ ਇਸ ਤਰ੍ਹਾਂ ਦੇ ਘਰ ਹੈਗੇ ਨੇ ਜਿਹੜੇ ਨਸ਼ੇ ਦੇ ਘਰ ਬਣੇ ਹੋਣ ਤੇ ਜਿਹੜੇ ਢਾਉਣ ਦੀ ਜ਼ਰੂਰਤ ਹੋਵੇ?
ਬਿਲਕੁਲ ਹੈ ਨੇ। ਲਿਸਟ ਜਿਹੜੀ ਆਪਾਂ ਦਿੱਤੀ ਹੋਈ ਸੀ ਭੰਡਾਲ ਸਾਹਿਬ ਨੂੰ ਉਦੋਂ, ਉਹਨਾਂ ਨੇ ਵੀ ਗੋਂਗਲੂਆਂ ਤੋਂ ਮਿੱਟੀ ਝਾੜ ਦਿੱਤੀ। ਉਹ ਲਿਸਟ ਕਿਤੇ ਨਾ ਕਿਤੇ ਮਤਲਬ ਉਹ ਲਿਸਟ ਲਿਸਟ ਬਿਲਕੁਲ ਮੇਰੇ ਕੋਲ ਹੈਗੀ ਆ, ਪਰ ਉਹਨਾਂ ਨੇ ਪਹਿਲਾਂ ਹੀ ਉਹਨਾਂ ਨੂੰ ਅਲਰਟ ਕਰਤਾ।
ਹੈਗੀ ਤੁਹਾਡੇ ਕੋਲ ਦੁਬਾਰਾ ਲਿਸਟ?
ਥਾਣਿਆਂ ਦੇ ਵਿੱਚ ਜਦੋਂ ਛਾਪੇ ਪੈਣੀ ਹੁੰਦੇ ਸੀਗੇ, ਥਾਣੇਦਾਰ ਤੇ ਉਹਨਾਂ ਦੇ ਜਿਹੜੇ ਥੱਲੇ ਚਮਚੇ ਜਿਹੜੇ ਰੱਖੇ ਜਾਂਦੇ ਆ, ਜਿਹੜੇ ਛਪਾਟੇ ਰੱਖੇ ਜਾਂਦੇ ਆ, ਜਿਹੜੇ ਵਿੱਚ ਲਿੰਕ ਜੋੜਦੇ ਆ, ਜਿਵੇਂ ਡੀਲਰ ਲਿੰਕ ਜੋੜਦੇ ਆ, ਉਹ ਦਲਾਲਪੁਣਾ ਕਰਕੇ ਪਹਿਲਾਂ ਹੀ ਜੇ ਕੋਈ ਕਾਰਵਾਈ ਹੋਣ ਵਾਲੀ ਹੁੰਦੀ ਸੀ ਪਹਿਲਾਂ ਹੀ ਫੋਨ ਕਰਕੇ ਉਹਨਾਂ ਨੂੰ ਦੱਸਦੇ ਤੁਸੀਂ ਆਪਣਾ ਸਮਾਨ ਜਿਹੜਾ ਗਾਇਬ ਕਰ ਦਿਓ। ਇਹੋ ਜਿਹੇ ਹਾਲਾਤ ਪੈਦਾ ਹੋ ਗਏ ਸੀਗੇ ਵੀ ਜਿਹੜੇ ਸਾਡੇ ਲੋਕ ਸੀ ਉਹਨਾਂ ਨੂੰ ਮਾਰਨ ਤੱਕ ਨਸ਼ਾ ਤਸਕਰ ਗਏ। ਪ੍ਰਸ਼ਾਸਨ ਨੇ ਸਾਡੀ ਬਿਲਕੁਲ ਵੀ ਉਸ ਵੇਲੇ ਸਾਰ ਨਹੀਂ ਲਈ। ਪਰ ਜੇ ਸੱਚੇ ਮਨੋਂ ਅੱਜ ਇਹ ਕੰਮ ਕਰਦੇ ਆ ਤੇ ਸਾਨੂੰ ਕਿਤੇ ਨਾ ਕਿਤੇ ਮਾਨ ਭਗਵੰਤ ਮਾਨ ਤੇ ਭਰੋਸਾ ਆਊਗਾ ਵੀ ਸ਼ਾਇਦ ਇਹ ਪੰਜਾਬ ਦਾ ਵਾਰਸ ਆ, ਪੰਜਾਬ ਦਾ ਹਮਦਰਦੀ ਆ, ਪੰਜਾਬ ਦਾ ਰਹਿਨੁਮਾ ਵਾ, ਜਿਹੜਾ ਨੌਜਵਾਨਾਂ ਲਈ ਸੋਚਦਾ। ਕਿਉਂਕਿ ਬੜੀ ਵੱਡੀ ਪੱਧਰ ਤੇ ਪੰਜਾਬ ਨਾਲ ਧੋਖੇ ਹੋ ਰਹੇ ਆ। ਇੱਕ ਪਾਸੇ ਸਾਡੇ ਉਹ ਨੌਜਵਾਨ ਆ ਜਿਹੜੇ ਲੱਖਾਂ ਰੁਪਇਆ ਲਾ ਕੇ ਇਹੀ ਦੁੱਖ ਤੋਂ ਉਹਨਾਂ ਦੇ ਮਾਪਿਆਂ ਨੇ ਜਿਹੜੇ ਵਿਦੇਸ਼ੀ ਕੱਢੇ ਸੀ ਤੇ ਅੱਜ ਫੇਰ ਉਹ ਵਾਪਸ ਆ ਗਏ, ਉਹਨਾਂ ਕੋਲ ਹੁਣ ਰੁਜ਼ਗਾਰ ਦਾ ਕੋਈ ਪ੍ਰਬੰਧ ਨਹੀਂ, ਉਹ ਫੇਰ ਇਹ ਨਸ਼ੇ ਵੱਲ ਜਾਣਗੇ, ਕੋਈ ਨਾ ਕੋਈ ਗਲਤ ਕੰਮ ਹੀ ਕਰਨਗੇ। ਮੈਂ ਇਹ ਮਤਲਬ ਕਹਿਣਾ ਨਹੀਂ ਚਾਹੁੰਦਾ, ਪਰ ਕਿਤੇ ਨਾ ਕਿਤੇ ਮਨ ਨੂੰ ਗੱਲ ਲੱਗਦਾ ਤਾਂ ਹੈ ਵੀ ਯਾਰ ਜਿਹੜਾ 40-50 ਲੱਖ ਰੁਪਇਆ ਲਾ ਕੇ ਗਿਆ ਉਹਨੇ ਕਿਤਨਾ ਪੂਰੇ ਕਰਨੇ ਆ, ਉਹਦੇ ਘਰ ਵਿਕ ਚੁੱਕੇ, ਉਹਨਾਂ ਦੀ ਜ਼ਮੀਨ ਜਾਇਦਾਦ ਵਿਕ ਚੁੱਕੀ, ਕਿਤੇ ਉਹ ਗਲਤ ਰਾਹ ਨਾ ਪੈਣ। ਇਹ ਇੱਕ ਦੁਖਾਂਤ ਹੈ ਸਾਡਾ। ਦੂਸਰੇ ਪਾਸੇ ਇੱਕ ਬੇਰੁਜ਼ਗਾਰੀ ਦਾ ਮਸਲਾ ਹੈ, ਸਾਡੇ ਲੋਕ ਬੇਰੁਜ਼ਗਾਰ ਨੇ, ਉਹਨਾਂ ਕੋਲ ਕੋਈ ਕੰਮ ਨਹੀਂ, ਉਹ ਇਸੇ ਕਰਕੇ ਫਰਸਟ੍ਰੇਟਡ ਹੋ ਕੇ ਦੂਸਰੇ ਪਾਸੇ ਜਾ ਰਿਹਾ। ਸਾਡੇ ਜਿਹੜੇ ਘਰ ਆ, ਸਾਡੀਆਂ ਧੀਆਂ, ਸਾਡੇ ਪੁੱਤ ਜਿਹੜੇ ਉਹਨਾਂ ਦੇ ਘਰ ਟੁੱਟਣ ਦੀ ਕਗਾਰ ਤੇ ਨਸ਼ੇ ਕਰਕੇ।
ਅੱਜ ਉਹ ਮਾਵਾਂ ਨੂੰ ਦੁੱਖ ਪੁੱਛੋ ਜਿਹੜੀਆਂ ਮਾਵਾਂ ਦੇ ਧੀਆਂ ਪੁੱਤ ਨੂੰ ਰੋਜ਼ ਕੁੱਟਦੇ, ਉਹਨਾਂ ਨੂੰ ਪੁੱਟਦੇ, ਉਹ ਬਾਪ ਦੀ ਗਲ 'ਚ ਗੂਠ ਦੇ ਕੇ ਉਹਦੇ ਕੋਲ ਪੈਸੇ ਲੈ ਕੇ ਜਾਂਦੇ। ਉਹ ਮਾਂ ਦਾ ਕੀ, ਮੈਂ ਇੱਕ ਤੁਹਾਨੂੰ ਵੀਡੀਓ ਦੇ ਸਕਦਾ ਜਿਹਦੇ 'ਚ ਇੱਕ ਬੱਚਾ ਕਹਿ ਰਿਹਾ ਮੇਰੇ ਕੋਲ ਨਸ਼ੇ ਜੋਗੇ ਪੈਸੇ ਨਹੀਂ ਸੀ, ਪਤਾ ਨਹੀਂ ਮੇਰੀ ਮਾਂ ਨੇ ਕਿੱਥੋਂ, ਕਿਉਂਕਿ ਉਹ ਆਪਣੀ ਮਾਂ ਨੂੰ ਕੁੱਟਦਾ ਸੀਗਾ ਵੀ ਮੇਰੀ ਮਾਂ ਨੇ ਪਤਾ ਨਹੀਂ ਕਿੱਥੋਂ ਕਰਕੇ ਦਿੱਤੇ ਤੇ ਮੈਂ ਅੱਜ ਨਸ਼ਾ ਕਰਨਾ ਆ। ਇਹੋ ਜਿਹੇ ਹਾਲਾਤ ਜਿਹੜੇ Punjab ਦੇ, Punjab ਨੂੰ ਬਰਬਾਦੀ ਵੱਲ ਜਿਹੜੇ ਸਰਕਾਰਾਂ ਨੇ ਖੜਿਆ, ਤੇ ਸਰਕਾਰਾਂ ਦਾ ਹੀ ਫਰਜ਼ ਬਣਦਾ ਵੀ ਇਹਨਾਂ ਨੌਜਵਾਨਾਂ ਨੂੰ ਕਿਤੇ ਨਾ ਕਿਤੇ ਰੀਹੈਬ ਸੈਂਟਰਾਂ 'ਚ, ਇਹਨਾਂ ਬੱਚਿਆਂ ਨੂੰ ਜਿਹੜੇ ਗਲਤ ਵਾਲੇ ਪਾਸੇ ਤੁਰੇ ਉਹਨਾਂ ਨੂੰ ਰੀਹੈਬ ਸੈਂਟਰਾਂ 'ਚ ਕਰਕੇ ਉਹਨਾਂ ਦਾ ਇਲਾਜ ਕਰੇ, ਉਹਨਾਂ ਨੂੰ ਰੁਜ਼ਗਾਰ ਵਾਲੇ ਪਾਸੇ ਤੋਰੇ। ਦੂਸਰੀ ਗੱਲ, ਵੱਡੀ ਗੱਲ ਮੈਂ ਕਹਿਣ ਲੱਗਾ, ਇੱਕ ਪਾਸੇ ਤੁਸੀਂ ਜਿਹੜੇ ਹਰ ਇੱਕ ਇਲਾਕੇ 'ਚ ਕੋਈ ਸਟੇਡੀਅਮ ਬਣਾਓ ਖੇਡਣ ਦੇ, ਕਿਉਂਕਿ ਇਹੋ ਜਿਹੇ ਮਕਾਨ ਬਥੇਰੇ ਨੇ ਜਿਨ੍ਹਾਂ ਦੇ ਲੋਕ ਸਰਿੰਜਾਂ ਲਾਉਂਦੇ, ਪਰ ਮੈਦਾਨ ਸਾਡੇ ਕੋਲ ਨਹੀਂ ਹੈ ਜਿੱਥੇ ਸਾਡਾ ਨੌਜਵਾਨ ਖੇਡੂਗਾ। ਸਾਡਾ ਨੌਜਵਾਨ ਅੱਜ ਮੋਬਾਈਲ 'ਚ ਵੜ ਚੁੱਕਾ। ਅੱਜ ਉਹਨੂੰ ਮੋਬਾਈਲ 'ਚੋਂ ਬਾਹਰ ਕੱਢਣ ਵਾਸਤੇ, ਗਲਤ ਚੀਜ਼ਾਂ ਤੋਂ ਬਾਹਰ ਕੱਢਣ ਵਾਸਤੇ ਸਾਨੂੰ ਖੇਡ ਦੇ ਮੈਦਾਨ ਦੇਣੇ ਪੈਣੇ ਆ, ਖੇਡਾਂ ਦਾ ਸਮਾਨ ਦੇਣਾ ਪੈਣਾ। ਮੈਂ ਇੱਕ ਗੱਲ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ ਵੀ ਸਾਨੂੰ ਛੇਹਰਟੇ ਇਲਾਕੇ 'ਚ ਖੇਡ ਦਾ ਮੈਦਾਨ ਦਿੱਤਾ ਜਾਵੇ। ਡੀਸੀ ਸਾਹਿਬ ਨੂੰ ਮੈਂ ਬੇਨਤੀ ਕਰਦਾ, ਮੈਂ ਆਪਣੀ ਗ੍ਰੇਟ ਸਪੋਰਟਸ ਕਲੱਬ ਨਾਲ ਇੱਕ ਸਾਨੂੰ ਮੈਦਾਨ ਦਿੱਤਾ ਜਾਵੇ, ਅਸੀਂ ਜਿਹੜਾ ਉਹਨਾਂ ਬੱਚਿਆਂ ਦਾ ਖੇਡਾਂ ਦਾ ਪ੍ਰਬੰਧ ਹੈ ਸਾਰਾ ਅਸੀਂ ਕਰਾਂਗੇ, ਸਾਨੂੰ ਇੱਕ ਮੈਦਾਨ ਦੇ ਦਿੱਤਾ ਜਾਵੇ, ਇਹ ਬੇਨਤੀ ਆ। ਪਰ ਇਹ ਆ ਕਿ ਜੇ ਅਸੀਂ ਨਸ਼ੇ ਨੂੰ ਹਰਾਉਣਾ ਤੇ ਪਹਿਲਾਂ ਸਾਨੂੰ ਸਾਡੇ ਨੌਜਵਾਨਾਂ ਵੱਲ ਧਿਆਨ ਦੇਣਾ ਪੈਣਾ, ਉਹਨਾਂ ਦੇ ਘਰਾਂ ਵੱਲ ਧਿਆਨ ਦੇਣਾ ਪੈਣਾ। ਤੁਸੀਂ ਇੱਕ ਗੱਲ ਕਿ ਵੀ ਮਕਾਨ ਤੋੜ ਦਿੱਤੇ ਗਏ, ਉਹਦੇ ਵਿੱਚ ਤੁਸੀਂ ਐਸਪੀ ਦਾ ਬਿਆਨ ਸੁਣਿਆ ਚੰਗੀ ਤਰ੍ਹਾਂ? ਐਸਪੀ ਕੀ ਕਹਿੰਦਾ ਵੀ ਇਹਨਾਂ ਤੇ ਪੁਰਾਣੇ 3 ਪਰਚੇ ਸੀਗੇ ਤੇ ਕਹਿੰਦੇ ਨਵੀਂ ਕੋਈ ਬਰਾਮਦਗੀ, ਕਹਿੰਦੇ ਨਵੀਂ ਕੋਈ ਬਰਾਮਦਗੀ ਨਹੀਂ ਹੋਈ। ਇਹ ਕੰਮ ਨਾ ਕਰੋ। ਜੇ ਤੋੜਨੇ ਤਾਂ ਕੋਠੀਆਂ ਮਹਿਲ ਤੋੜੋ ਜਿੱਥੋਂ ਇਹ ਸਾਰੀ ਸਪਲਾਈ ਆ ਰਹੀ ਆ। ਰੂਟ ਦੇ ਉੱਤੇ ਹਮਲਾ ਕਰੋ, ਜਿਹੜੇ ਰੁੱਖ ਦੇ ਉੱਤੇ ਪੱਤੇ ਲੱਗੇ ਉਹਨਾਂ ਨੂੰ ਨਾ ਝਾੜੋ, ਰੂਟ ਤੇ ਹਮਲਾ ਕਰਕੇ ਉਸ ਰੁੱਖ ਨੂੰ ਸੁਕਾਓ। ਜਿਹੜਾ ਰੁੱਖ ਸਾਨੂੰ ਜ਼ਹਿਰ ਵੰਡ ਰਿਹਾ, ਉਹ ਜ਼ਹਿਰ ਵਾਲਾ ਰੁੱਖ ਵੱਢਣਾ ਜ਼ਰੂਰੀ ਆ, ਪੱਤੇ ਝਾੜਨੇ ਨਹੀਂ ਜ਼ਰੂਰੀ। ਕਿਉਂਕਿ ਉਹ ਲੋਕ, ਉਹ ਬੀਬੀ ਕਹਿ ਰਹੀ ਹੈ ਵੀ ਇੱਥੇ ਹਰ ਕੋਈ ਵੇਚਦਾ, ਮੈਂ ਹਰ ਇੱਕ ਦਾ ਨਾਮ ਦੱਸਦੀ ਹਾਂ। ਇਹ ਛੋਟੀਆਂ ਮੋਟੀਆਂ ਕਾਰਵਾਈਆਂ ਨਾ ਕਰੋ, ਮਹਿਲਾਂ ਤੱਕ ਪਹੁੰਚੋ, ਜਿਹੜੇ ਮਹਿਲਾਂ 'ਚ ਸਾਰੀ ਸਪਲਾਈ ਸਾਡੇ Punjab 'ਚ ਆ ਰਹੀ ਆ।
ਬਿਲਕੁਲ ਬਿਲਕੁਲ, ਮਹਿਲਾਂ ਤੇ ਕਾਰਵਾਈ ਜਿਹੜੀ ਆ ਉਹ ਹੋਣੀ ਚਾਹੀਦੀ ਹੈ। ਹਾਲਾਂਕਿ Punjab ਸਰਕਾਰ ਲਗਾਤਾਰ ਹੀ ਹੁਣ ਨਸ਼ੇ ਨੂੰ ਲੈ ਕੇ ਐਕਸ਼ਨ ਮੂਡ ਵਿੱਚ ਨਜ਼ਰ ਆ ਰਹੀ ਹੈ ਤੇ ਲਗਾਤਾਰ ਹੀ Punjab ਪੁਲਿਸ ਵੱਲੋਂ ਵੱਡੇ ਵੱਡੇ ਐਕਸ਼ਨ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਅੰਮ੍ਰਿਤਸਰ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਹੀ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੀ ਜੋ ਨੇ ਉਹ ਸੜਕਾਂ ਤੇ ਨੇ ਅਤੇ ਨਾਲ ਉਹਨਾਂ ਵੱਲੋਂ ਜਾਂਚ ਜਿਹੜੀ ਹੈ ਉਹ ਵੀ ਕੀਤੀ ਜਾ ਰਹੀ ਹੈ। ਹਾਲਾਂਕਿ ਬੀਤੇ ਦਿਨ ਵੀ 4 ਕਿਲੋ ਦੇ ਕਰੀਬ ਜਿਹੜੀ ਹੈਰੋਇਨ ਜਿਹੜੀ ਸੀਗੀ ਉਹ ਬਰਾਮਦ ਪੁਲਿਸ ਵੱਲੋਂ ਜਿਹੜੀ ਸੀਗੀ ਉਹ ਕੀਤੀ ਗਈ ਸੀ। ਲੇਕਿਨ ਕਿਤੇ ਨਾ ਕਿਤੇ ਇਹ ਨਸ਼ੇ ਦੇ ਨੈਕਸਸ ਨੂੰ ਤੋੜਨ ਵਾਸਤੇ ਜ਼ਰੂਰ ਵੱਡੇ ਲੋਕਾਂ ਦੇ ਉੱਤੇ ਕਾਰਵਾਈ ਕਰਨੀ ਜ਼ਰੂਰੀ ਹੋਵੇਗੀ। ਲੇਕਿਨ ਕਿਤੇ ਨਾ ਕਿਤੇ ਸਰਬਜੀਤ ਸਿੰਘ ਹੈਰੀ ਜੋ ਕਿ ਲਗਾਤਾਰ ਹੀ ਸੋਸ਼ਲ ਮੀਡੀਆ ਤੇ ਬਹੁਤ ਐਕਟਿਵ ਰਹਿੰਦੇ ਨੇ ਅਤੇ ਇਹਨਾਂ ਦੀਆਂ ਵੀਡੀਓ ਜਿਹੜੀਆਂ ਨੇ, ਇਹਨਾਂ ਵੱਲੋਂ ਜੋ ਵੀਡੀਓ ਸੀਗੀਆਂ ਬਹੁਤ ਸਾਰੀਆਂ ਵਾਇਰਲ ਕੀਤੀਆਂ ਗਈਆਂ ਸਨ, ਜਿਸ ਵਿੱਚ ਨੌਜਵਾਨ ਤੇ ਜਿਸ ਵਿੱਚ ਕੁੜੀਆਂ ਵੀ ਜਿਹੜੀਆਂ ਨੇ ਜ਼ਿਆਦਾਤਰ ਨਸ਼ਾ ਪੀਂਦੀਆਂ ਹੋਈਆਂ ਨਜ਼ਰ ਆ ਰਹੀਆਂ ਸਨ ਅਤੇ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਨਜ਼ਦੀਕ ਦੀਆਂ ਤਸਵੀਰਾਂ ਸਨ। ਲੇਕਿਨ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਉੱਥੇ ਚੋਟ ਮਾਰਨ ਦੀ ਜ਼ਰੂਰਤ ਹੈ ਜਿਸ ਜਗ੍ਹਾ ਤੋਂ ਇਹ ਨਸ਼ਾ ਮਿਲਦਾ ਹੈ। ਲੇਕਿਨ ਕਿਤੇ ਨਾ ਕਿਤੇ ਹੁਣ Punjab ਦੇ ਨੌਜਵਾਨ ਜਿਹੜੇ ਨੇ ਕਿ ਪੰਜਾਬੀ ਅਤੇ ਖਾਸ ਤੌਰ ਤੇ Punjab ਦੇ ਨੌਜਵਾਨ ਨਸ਼ੇ ਤੋਂ ਦੂਰ ਹੋ ਪਾਣਗੇ ਜਾਂ ਨਹੀਂ, ਇਹ ਤਾਂ ਸਮਾਂ ਹੀ ਦੱਸੇਗਾ। ਲੇਕਿਨ Punjab ਸਰਕਾਰ ਤੇ Punjab ਪੁਲਿਸ ਐਕਸ਼ਨ ਮੂਡ ਵਿੱਚ ਨਸ਼ੇ ਦੇ ਖਿਲਾਫ ਨਜ਼ਰ ਆ ਰਹੀ ਹੈ।
ਕੈਮਰਾ ਪਰਸਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ, the unmute, Amritsar Sahib.
ਤੇ ਉਧਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਦੁਆਰਾ ਸ਼੍ਰੀ ਚੌਲਾ ਸਾਹਿਬ ਵਿਖੇ ਸਾਲਾਨਾ ਜੋੜ ਮੇਲਾ ਲੱਗਿਆ ਅਤੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਨਤਮਸਤਕ ਹੋ ਰਹੀਆਂ ਨੇ। ਇਸ ਮੌਕੇ ਦੇ ਉੱਤੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪਵਿੱਤਰ ਅੰਗ ਬਸਤਰ ਗੁਰਦੁਆਰਾ ਸ਼੍ਰੀ ਚੌਲਾ ਸਾਹਿਬ ਦੇ ਵਿੱਚ ਜਿਸ ਦੇ ਦਰਸ਼ਨ ਦੀਦਾਰੇ ਕਰਵਾਏ ਜਾਂਦੇ ਨੇ, ਹਰ ਸਾਲ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਉੱਥੇ ਪਹੁੰਚਦੀਆਂ ਨੇ। ਪੂਰਾ ਇਤਿਹਾਸ ਕੀ ਹੈ ਡੇਰਾ ਬਾਬਾ ਨਾਨਕ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਮੁੱਖ ਸੇਵਾਦਾਰ ਬਾਬਾ ਅਵਤਾਰ ਸਿੰਘ ਬੇਦੀ ਦੇ ਨਾਲ ਸਾਡੀ ਟੀਮ ਨੇ ਖਾਸ ਗੱਲਬਾਤ ਕਰਕੇ ਇਤਿਹਾਸ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਜਾਣਦੇ ਹਾਂ ਇਤਿਹਾਸ ਬਾਰੇ।
ਦੇਖੋ, ਇਹ ਸਭ ਤੋਂ ਪਹਿਲਾਂ ਤੇ ਦੇਸਾਂ ਵਿਦੇਸਾਂ ਦੀਆਂ ਸੰਗਤਾਂ ਨੂੰ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰੂ ਨਾਨਕ ਸਾਹਿਬ ਤੋਂ 16ਵੀਂ ਪੀੜ੍ਹੀ ਤੇ ਨੇ ਬਾਬਾ ਅਵਤਾਰ ਸਿੰਘ ਬੇਦੀ ਸ਼੍ਰੀ ਚੋਲਾ ਸਾਹਿਬ ਵਾਲੇ ਡੇਰਾ ਬਾਬਾ ਨਾਨਕ ਤੋਂ। ਦਾਸ ਸਭ ਤੋਂ ਪਹਿਲਾਂ ਤੇ ਸਮੂਹ ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਪਵਿੱਤਰ ਅੰਗ ਦੇ ਬਸਤਰ ਸ਼੍ਰੀ ਚੋਲਾ ਸਾਹਿਬ ਜੀ ਦੇ ਸਾਲਾਨਾ ਜੋੜ ਮੇਲੇ ਦੀ ਲੱਖ ਲੱਖ ਵਧਾਈ ਦਿੰਦਾ ਹੈ ਤੇ ਜੋ ਵੀ ਰਸਤੇ ਸੰਗਤਾਂ ਆ ਰਹੀਆਂ ਉਹਨਾਂ ਨੂੰ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦਾ ਹੈ। ਔਰ ਇਹ ਇੱਥੇ ਦਾ ਇਤਿਹਾਸ ਹੈ। ਇਹ ਚੋਲਾ ਸਾਹਿਬ ਗੁਰੂ ਨਾਨਕ ਸਾਹਿਬ ਜੀ ਨੂੰ ਅਕਾਲ ਪੁਰਖ ਪਰਮੇਸ਼ਰ ਪਾਸੋਂ ਪ੍ਰਾਪਤ ਹੋਏ ਸੀ, ਜਿਨ੍ਹਾਂ ਵਿੱਚੋਂ 6 ਵਸਤਾਂ ਪ੍ਰਾਪਤ ਹੋਈਆਂ ਸਨ, ਜਿਨ੍ਹਾਂ ਵਿੱਚੋਂ ਸੈਲੀ, ਟੋਪੀ, ਮਾਲਾ, ਪੋਥੀ ਪਵੇ ਸ਼੍ਰੀ ਚੋਲਾ ਸਾਹਿਬ, ਜਿਨ੍ਹਾਂ ਵਿੱਚੋਂ 5 ਵਸਤਾਂ ਜਿਹੜੀਆਂ ਨੇ ਇਹ ਸੋਢੀ ਪਰਿਵਾਰ ਕੋਲ ਨੇ ਤੇ ਛੇਵੀਂ ਵਸਤ ਜਿਹੜੀ ਡੇਰਾ ਬਾਬਾ ਨਾਨਕ ਬੇਦੀਆਂ ਦੇ ਕੋਲ ਹੈ। ਇਹ ਡੇਰਾ ਬਾਬਾ ਨਾਨਕ ਸਥਿਤ ਹੈ ਜੋ ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਇਸ ਤਰ੍ਹਾਂ ਹੀ ਜਦੋਂ ਗੁਰੂ ਨਾਨਕ ਸਾਹਿਬ ਨੇ ਗੁਰਗੱਦੀ ਦਿੱਤੀ, ਗੁਰੂ ਅੰਗਦ ਦੇਵ ਮਹਾਰਾਜ ਸਾਰੇ ਬਾਣੇ ਉਹਨਾਂ ਕੋਲ ਆਏ, ਫਿਰ ਗੁਰੂ ਅਮਰਦਾਸ ਮਹਾਰਾਜ, ਗੁਰੂ ਰਾਮਦਾਸ ਮਹਾਰਾਜ, ਗੁਰੂ ਅਰਜਨ ਦੇਵ ਮਹਾਰਾਜ। ਜਦੋਂ ਗੁਰੂ ਅਰਜਨ ਦੇਵ ਮਹਾਰਾਜ ਹਰਿਮੰਦਰ ਸਾਹਿਬ ਸਰੋਵਰ ਦੀ ਪਟਾਈ ਕਰਾ ਰਹੇ ਸਨ, ਉੱਥੇ ਇੱਕ ਰੋਡ ਬੰਸ ਖੱਤਰੀ ਜਾਤ ਦਾ ਸਿੱਖ ਸੀ ਜਿਹਨਾਂ ਦਾ ਨਾਂ ਸੀ ਭਾਈ ਤੋਤਾ ਰਾਮ ਜੀ। ਉਹ ਇੱਥੇ ਆਏ ਹੋਏ ਸਨ। ਉਹਨਾਂ ਦੇ ਪੈਰ ਤੇ ਸੱਟ ਲੱਗ ਗਈ। ਸੇਵਾ ਤੇ ਕਰਦੇ ਕਰਦੇ ਤੇ ਸੇਵਾ ਤੋਂ ਹਟਣ ਇੱਕ ਸਿੱਖ ਗਿਆ, ਮਹਾਰਾਜ ਤੁਹਾਡਾ ਪ੍ਰੇਮੀ ਹੈ, ਉਹਦੇ ਪੈਰ ਤੇ ਕਾਫੀ ਸੱਟ ਲੱਗ ਗਈ ਹੈ, ਲੇਕਿਨ ਉਹ ਸੇਵਾ ਤੋਂ ਨਹੀਂ ਹਟ ਰਿਹਾ। ਮਹਾਰਾਜ ਨੇ ਕਿਹਾ, ਜਾਓ ਬਈ, ਉਹਨਾਂ ਦੀ ਸੇਵਾ ਕਬੂਲ ਹੋਈ, ਉਹਨਾਂ ਨੂੰ ਲੈ ਕੇ ਆਓ। ਸੇਵਾ ਉਹਨਾਂ ਨੂੰ ਸੱਦਿਆ ਤੇ ਗੁਰੂ ਸਾਹਿਬ ਨੇ ਪੁੱਛਿਆ, ਦੱਸ ਭਾਈ ਸਿੱਖਾ, ਕੋਈ ਚੀਜ਼ ਦੀ ਥੋੜ ਹੋਏ ਜੋ ਤੁਹਾਨੂੰ ਕਰਤਾਰ ਪਾਸੋਂ ਦਵਾਈਏ? ਉਹ ਕਹਿਣ ਲੱਗੇ, ਮਹਾਰਾਜ ਧੀ ਧਨ ਦੌਲਤ ਪੁੱਤਰ ਬੜੀ ਗੁਰੂ ਨਾਨਕ ਸਾਹਿਬ ਦੀ ਮਿਹਰ ਹੈ, ਜਿਹੜਾ ਮੇਰਾ ਇਲਾਕਾ ਉਹ ਮੁਸਲਮਾਨੀ ਹੈ, ਜਦੋਂ ਸਵੇਰੇ ਮੈਂ ਕੜਾਹ ਪ੍ਰਸ਼ਾਦ ਦੀ ਦੇਗ ਕਰਦਾ ਲੋਕ ਮੇਰਾ ਮਜ਼ਾਕ ਉਡਾਉਂਦੇ, ਕੁਛ ਐਸੀ ਦਾਤ ਬਖਸ਼ਿਓ ਜਿਹਦੇ ਨਾਲ ਸਿੱਖੀ ਦਾ ਵਾਧਾ ਹੋਵੇ। ਉਸ ਵਕਤ ਮਹਾਰਾਜ ਦੀ ਬੀੜ ਸਾਹਿਬ ਤਿਆਰ ਨਹੀਂ ਸੀ। ਫਿਰ ਛੇਵੀਂ ਵਸਤ ਚੋਲਾ ਸਾਹਿਬ ਉਹਨਾਂ ਨੇ ਖੁਸ਼ ਹੋ ਕੇ ਭੇਟ ਕਰ ਦਿੱਤੀ, ਜਾਓ ਵੀ ਜਿੱਥੇ ਤੁਸੀਂ ਦਰਸ਼ਨ ਕਰਾਇਆ ਕਰੋਗੇ ਦੁਨੀਆ ਇਸ ਨੂੰ ਪੂਜਾ ਕਰੇਗੀ। ਉਹ ਆਪਣੇ ਸ਼ਹਿਰ ਲੈ ਗਏ। ਜਦ ਤੱਕ ਉਹਨਾਂ ਕੋਲ ਸੇਵਾ ਹੋਈ ਉਹਨਾਂ ਨੇ ਕੀਤੀ। ਜਦ ਉਹਨਾਂ ਦੀ ਬਿਰਧ ਅਵਸਥਾ ਆਈ, ਉਹਨਾਂ ਨੇ ਸੋਚਿਆ ਹੋ ਸਕਦਾ ਮੇਰੇ ਬੱਚੇ ਕੱਲ੍ਹ ਨੂੰ ਇਸ ਦੀ ਕਦਰ ਨਾ ਕਰਨ। ਉਹਨਾਂ ਨੇ ਚੋਲਾ ਸਾਹਿਬ ਉੱਤੇ ਹੀ ਰੱਖ ਕੇ ਤੇ ਅੱਗੇ ਵੱਡਾ ਸਾਰਾ ਪੱਥਰ ਦਿੱਤਾ ਤੇ ਅਰਦਾਸ ਕਰ ਦਿੱਤੀ, ਮਹਾਰਾਜ ਜਿਨ੍ਹਾਂ ਨੂੰ ਤੁਸੀਂ ਹੁਕਮ ਦਿਓਗੇ ਉਹੀ ਇੱਥੋਂ ਚੋਲਾ ਲੈ ਕੇ ਜਾਣਾ, ਨਹੀਂ ਤਾਂ ਇਹ ਪੱਥਰ ਹੀ ਨਾ ਹਟੇ। ਸਿੱਖ ਦੇ ਵਿਰਸੇ 'ਚ ਹੀ ਅਰਦਾਸ ਹੈ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਚੋਰ ਗੋਬਿੰਦ ਕਾ ਪੂਰਨ ਗੁਣ ਤਾਸ। ਸਿੱਖ ਦਾ ਵਿਰਸੇ 'ਚ ਹੀ ਅਰਦਾਸ ਹੈ, ਦੁੱਖ ਆਏ ਸੁੱਖ ਆਏ ਸਿੱਖ ਦਾ ਕੰਮ ਹੈ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਨੀ। ਇਹ ਇੱਥੇ ਗੁਰੂ ਨਾਨਕ ਸਾਹਿਬ ਦਾ ਪਰਿਵਾਰ ਵਸ ਰਿਹਾ ਸੀ। ਗੁਰੂ ਨਾਨਕ ਸਾਹਿਬ ਤੋਂ 9ਵੀਂ ਪੀੜ੍ਹੀ ਤੋਂ ਹੋਏ ਨੇ ਬਾਬਾ ਕਾਬਲੀ ਮਲ ਜੀ। ਉਹਨਾਂ ਦਾ ਇੱਧਰ ਦੁਆਬੇ ਦੀ ਸੰਗਤ ਨਾਲ, ਡਿਸਟ੍ਰਿਕਟ ਹੁਸ਼ਿਆਰਪੁਰ ਦੀ ਸੰਗਤ ਨਾਲ, ਇਹ ਲਾਗੇ ਜਿੰਨੇ ਵੀ ਪਿੰਡ ਨੇ ਹੁਸ਼ਿਆਰਪੁਰ ਦੇ, ਇਹ ਕਠਿਆਲਾ, ਛੈਣੀਆਂ, ਟਾਂਡਾ, ਹੁਸ਼ਿਆਰਪੁਰ, ਇੱਧਰ ਜਿੰਨੇ ਵੀ ਸਾਰੇ ਸਨ, ਸਾਰਿਆਂ ਦੇ ਨਾਲ ਬੜਾ ਪ੍ਰੇਮ ਸੀ। ਉਸ ਵਕਤ ਦੀ ਸਿੱਖੀ ਸੇਵਕੀ ਸੀ। ਇਹਨਾਂ ਨੇ ਸੰਗਤ ਨੂੰ ਇਕੱਠੇ ਕੀਤਾ, ਚਾਲੇ ਪਾਏ ਤੇ ਉੱਥੇ ਵੇਖਿਆ ਜਾ ਕੇ ਪੱਥਰ ਨਾ ਹਟੇ। ਫਿਰ ਸਾਰੀ ਸੰਗਤ ਰਾਤ ਠਹਿਰੀ। ਗੁਰੂ ਨਾਨਕ ਸਾਹਿਬ ਮਹਾਰਾਜ ਦਰਸ਼ਨ ਹੋਏ, ਪੁੱਤਰ ਪੰਜ ਜਪਜੀ ਸਾਹਿਬ ਦੇ ਪਾਠ ਕਰੋ, ਪੰਜ ਛਿੱਟੇ ਜਲ ਦੇ ਕਰੋ, ਅਰਦਾਸ ਕਰੋ, ਕਰਤਾਰ ਭਲੀ ਕਰੇਗਾ। ਉਹ ਜਿਵੇਂ ਜਿਵੇਂ ਹੁਕਮ ਹੈ ਤਿਵੇਂ ਤਿਵੇਂ ਕੀਤਾ। ਉਹ ਜਿਹੜਾ ਪੱਥਰ ਸੀ ਫਿਰ ਹਟ ਗਿਆ। ਉਹ 4 ਮਾਰਚ ਨੂੰ ਡੇਰਾ ਬਾਬਾ ਨਾਨਕ ਲੈ ਕੇ ਆਏ ਚੋਲਾ ਸਾਹਿਬ, ਤੇ ਬਾਬਾ ਕਾਬਲੀ ਮਲ ਜੀ ਜਦੋਂ ਚੋਲਾ ਸਾਹਿਬ ਲੈ ਕੇ ਆਏ ਤੇ ਉੱਧਰੋਂ ਜਿਹੜੀਆਂ ਦੁਆਬੇ ਦੀਆਂ ਸੰਗਤਾਂ ਨੇ ਉਹ ਵੀ ਉਸ ਦਿਨ ਪਹੁੰਚ ਗਈਆਂ 4 ਮਾਰਚ ਨੂੰ ਉਸ ਵਕਤ। ਤੇ ਬਾਬਾ ਜੀ ਨੇ ਆਈਆਂ ਸੰਗਤਾਂ ਨੂੰ ਵਰ ਦੇ ਦਿੱਤਾ ਕਿ ਜਿਸ ਤਰ੍ਹਾਂ ਤੁਸੀਂ ਇਸ ਸਾਲ ਆਏ ਉਸ ਤਰ੍ਹਾਂ ਹਰ ਸਾਲ ਆਇਆ ਕਰੋ, ਜੋ ਜੋ ਮਨੋਕਾਮਨਾ ਸੋਈ ਤੁਹਾਡੀ ਸੰਪੂਰਨ ਹੋਣਗੀਆਂ। ਉਦੋਂ ਤੋਂ ਇੱਥੇ ਜੋੜ ਮੇਲਾ ਲੱਗ ਰਿਹਾ ਜੀ ਸ਼੍ਰੀ ਚੋਲਾ ਸਾਹਿਬ ਜੀ ਦਾ, ਜਿਹੜਾ 1 ਮਾਰਚ ਨੂੰ ਸੰਗ ਚੱਲਦਾ ਡਿਸਟ੍ਰਿਕਟ ਹੁਸ਼ਿਆਰਪੁਰ ਤੋਂ ਤੇ 4 ਮਾਰਚ ਨੂੰ ਡੇਰਾ ਬਾਬਾ ਨਾਨਕ ਪਹੁੰਚਦਾ। ਇਹ ਇੱਥੇ ਦਾ ਇਤਿਹਾਸ ਹੈ ਕਿ ਕਿਸ ਤਰ੍ਹਾਂ ਚੋਲਾ ਸਾਹਿਬ ਪ੍ਰਾਪਤ ਹੋਇਆ, ਕਿਸ ਤਰ੍ਹਾਂ ਡੇਰਾ ਬਾਬਾ ਨਾਨਕ ਲੈ ਕੇ ਆਏ। ਦਾਸ ਸਮੂਹ ਆਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੈ ਔਰ ਉਹਨਾਂ ਦੇ ਚਰਨਾਂ ਨੂੰ ਨਮਸਕਾਰ ਕਰਦਾ ਹੈ ਔਰ ਮਹਾਰਾਜ ਕਿਰਪਾ ਕਰਨ ਤਾਂ ਅਰਦਾਸ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਕਰਦਾ ਹੈ ਕਿ ਮਹਾਰਾਜ ਸਾਨੂੰ ਸਾਰਿਆਂ ਨੂੰ ਹੀ ਗੁਰਬਾਣੀ ਦੇ ਨਾਲ ਨਾਲ ਜੋੜ ਕੇ ਰੱਖਣਾ, ਕਿਉਂਕਿ ਇਹ ਗੁਰਬਾਣੀ ਇਸ ਜੱਗ ਮੈਂ ਚਾਨਣ, ਜਿਹੜੀ ਗੁਰਬਾਣੀ ਹੈ ਉਹੀ ਸਾਨੂੰ ਇਸ ਜੱਗ ਵਿੱਚ ਰਹਿਣ ਦੀ ਜਾਚ ਦੱਸਦੀ ਹੈ ਤੇ ਸਾਨੂੰ ਚਾਨਣ ਪਾਉਂਦੀ ਹੈ, ਸਾਡੇ ਜਿਹੜੇ ਅੰਦਰ ਦੇ ਮਨ ਨੇ ਉਹਨੂੰ ਖੋਲ੍ਹਦੀ ਹੈ ਕਿ ਅਸੀਂ ਕਿਸ ਕੰਮ ਆਏ ਹਾਂ ਤੇ ਕਿਸ ਕੰਮ ਕਰਨਾ ਹੈ। ਇਹ ਕਿਉਂਕਿ ਬਾਣੀ ਵਿੱਚ ਹੀ ਗੁਰੂ ਮਹਾਰਾਜ ਦੀ ਪ੍ਰਾਪਤੀ ਹੈ। ਮਹਾਰਾਜ ਨੇ ਕਿਹਾ, ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰਸਿੱਖੋ, ਹਰ ਕਰਤਾ ਆਪ ਮੋਹ ਕਢਾਏ। ਜਿਉਂ ਜਿਉਂ ਬਾਣੀ ਪੜ੍ਹ ਰਹੇ ਹਾਂ ਤਿਉਂ ਤਿਉਂ ਕਰਤੇ ਦੇ ਦਰਸ਼ਨ ਹੋ ਰਹੇ ਆ, ਕਰਤਾ ਹਰ ਵੇਲੇ ਨਾਲ ਹੈ ਜਿਉਂ ਜਿਉਂ ਸ਼ਬਦ ਬਾਣੀ ਪੜ੍ਹ ਰਹੇ ਹਾਂ। ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਇਹੀ ਅਰਦਾਸ ਹੈ ਕਿ ਮਹਾਰਾਜ ਸਾਨੂੰ ਸਾਰਿਆਂ ਨੂੰ ਹੀ, ਸਮੂਹ ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਨੂੰ ਔਰ ਸਾਨੂੰ ਸਾਰਿਆਂ ਨੂੰ ਹੀ ਅੰਮ੍ਰਿਤ ਵੇਲੇ ਦੇ ਜਾਗਣੇ, ਅੰਮ੍ਰਿਤ ਵੇਲੇ ਗੁਰਬਾਣੀ ਨਾਲ ਪਿਆਰ ਬਖਸ਼ਿਸ਼ ਕਰਨਾ। ਇੰਨੇ ਬਚਨ ਕਰਦਾ ਦਾਸ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਸਨ ਇਸ ਵਕਤ ਦੀਆਂ ਵੱਡੀਆਂ ਖਬਰਾਂ। ਪਲ ਪਲ ਦੀ ਅਪਡੇਟ ਦੇਖਣ ਦੇ ਲਈ ਜੁੜੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਚਾਹਾਂਗੇ, ਧੰਨਵਾਦ।